ਅ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page. Programme ਹੈਗਾ ਆਪਣਾ ਖਬਰਾਂ ਚੋਂ ਖਬਰ। ਸਾਡੇ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਅੱਜ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਰਾਹੁਲ ਗਾਂਧੀ ਦਾ ਅੱਜ ਫੇਰ ਮਤਲਬ ਹਾਈਡਰੋਜਨ ਬੰਬ ਭੰਨਣਾ ਦਾ ਇੱਕ ਉਹ ਆਇਆ ਹੈ। ਉਹ ਕੀ ਹੈ ਹਾਈਡਰੋਜਨ ਬੰਬ, ਕੀ ਕਿੱਥੇ ਭੰਨਿਆ, ਕਿਉਂ ਭੰਨਣਾ, ਕੀ ਕਾਰਨ ਹੈ? ਸਾਡੇ ਸਰੋਤਿਆਂ ਨੂੰ ਮਾੜਾ ਜਿਹਾ ਰੂਬਰੂ ਕਰੋ ਜੀ।
ਅਸਲ ਦੇ ਵਿੱਚ ਇਹ ਹੈ ਕਿ ਜਦੋਂ ਮਹਾਰਾਸ਼ਟਰ ਦੀ ਚੋਣ ਹੋਈ, ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ ਦੋ ਗੱਠਜੋੜ ਸੀ, ਇੱਕ ਐਨਡੀਏ ਦਾ ਤੇ ਇੱਕ ਮਹਾਗਠਜੋੜ।
ਜੀ। ਜੀ ਜੀ।
ਮਹਾਗਠਜੋੜ ਜਿਹੜਾ ਉਹਦੇ ਵਿੱਚ ਕਾਂਗਰਸ ਪਾਰਟੀ ਸੀ, ਨੈਸ਼ਨਲਿਸਟ ਕਾਂਗਰਸ ਪਾਰਟੀ ਸੀ ਤੇ ਵੱਡੀ ਧਿਰ ਉਹਦੇ ਵਿੱਚ ਸੀ ਸ਼ਿਵ ਸੈਨਾ ਊਧਵ ਠਾਕਰੇ ਵਾਲੀ।
ਜੀ
ਉਹਨਾਂ ਤਿੰਨਾਂ ਨੇ ਮਿਲ ਕੇ ਚੋਣ ਲੜੀ ਸੀ ਤੇ ਉਹ ਚੋਣ ਲੜਨ ਦਾ ਨਤੀਜਾ ਲੱਗਦਾ ਇਹ ਸੀ ਕਿ ਉਹ ਲੋਕ ਜਿੱਤਣਗੇ, ਲੇਕਿਨ ਐਨ ਆਖਰੀ ਮੌਕੇ ਤੇ ਜਿਹੜਾ ਰਿਜ਼ਲਟ ਆਇਆ ਤੇ ਉਹ ਬੁਰੀ ਤਰ੍ਹਾਂ ਹਾਰੇ ਤੇ ਜਿੱਤ ਗਈ ਜਿਹੜੀ ਐਨਡੀਏ ਵਾਲੀ ਸੀ।
ਇੰਡੀਆ।
ਐਨਡੀਏ ਵਾਲੇ ਜਿੱਤ ਗਏ, ਜਿੱਤ ਕੇ ਉਹਨਾਂ ਨੇ ਆਪਣੀ ਸਰਕਾਰ ਬਣਾ ਲਈ। ਸ਼ੱਕ ਉਦੋਂ ਹੀ ਪੈ ਗਿਆ ਸੀ ਕਿ ਕੋਈ ਗੜਬੜ ਹੈ। ਫਿਰ ਮਹਾਰਾ ਜਿਹੜੀ ਪਾਰਲੀਮੈਂਟ ਦੀ ਚੋਣ ਆਉਂਦੀ ਹੈ ਦੋ ਹਜ਼ਾਰ ਚੌਵੀ ਵਾਲੀ, ਉਹ ਦੋ ਹਜ਼ਾਰ ਚੌਵੀ ਵਾਲੀ ਚੋਣ ਦੇ ਵਿੱਚ ਵੀ ਜਿਹੜੀ ਹੈ ਬੰਗਲੌਰ ਵਾਲੀ ਸੀਟ ਦੇ ਵਿੱਚ ਇੱਕ ਗੜਬੜ ਹੋਈ ਸੀਗੀ। ਲੋਕ ਸਭਾ ਸੀਟ ਬੰਗਲੌਰ ਸੀ ਤੇ ਮਾਧੇਪੁਰਾ ਉਹਦੇ ਵਿੱਚ ਇੱਕ ਅਸੈਂਬਲੀ ਹਲਕਾ ਸੀ। ਉਹਦਾ ਫਿਰ ਐਨਾਲਿਸਿਸ ਕਰਵਾਇਆ ਸੀ ਰਾਹੁਲ ਗਾਂਧੀ ਨੇ ਆਪਣੇ ਬੰਦਿਆਂ ਤੋਂ, ਜਿਹਦੇ ਵਿੱਚ ਇਹ ਆ ਗਿਆ ਸੀ ਕਿ ਇੱਥੇ ਇਹਨਾਂ ਨੇ ਹੇਰਾਫੇਰੀ ਬਹੁਤ ਕੀਤੀ ਹੈ।
ਇਹ
ਵੋਟ ਚੋਰੀ ਦਾ ਉਹਨਾਂ ਨੇ ਨਾਂ ਦਿੱਤਾ ਸੀ ਕਿ ਵੋਟ ਚੋਰੀ ਕੀਤੀ ਗਈ ਹੈ ਤੇ ਵੋਟ ਚੋਰੀ ਦੇ ਲਿਹਾਜ਼ ਨਾਲ ਇਹਨਾਂ ਨੇ ਕਰਨਾਟਕਾ ਦੇ ਵਿੱਚ ਜਿਹੜੀ ਹੈ ਸਰਕਾਰ ਬਣਾਉਣ ਦੀ ਆਪਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਪਾਰਲੀਮੈਂਟ ਦੇ ਵਾਲੀ ਸੀ ਵੀ ਉਹ ਉਹਦਾ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਕੁਝ ਕਰਨ ਦੀ ਤੇ ਉਹ ਨਹੀਂ ਹੋ ਸਕੀ।
ਨਹੀਂ ਹੋ ਸਕਦਾ।
ਚਲੋ, ਉਹ ਤੋਂ ਬਾਅਦ ਫਿਰ ਉਹਨਾਂ ਨੇ ਕਰਨਾਟਕਾ ਦੇ ਵਿੱਚ ਅਲੰਦ ਸੀਟ ਹੈ ਉਹਦਾ ਵੀ ਕੀਤਾ ਸੀ।
ਠੀਕ ਹੈ।
ਤੇ ਵਾਰ-ਵਾਰ ਰਾਹੁਲ ਗਾਂਧੀ ਇਹ ਗੱਲ ਕਹਿੰਦਾ ਸੀ ਕਿ ਮੈਂ ਬਹੁਤ ਵੱਡੇ ਪੱਧਰ ਤੇ ਇੱਕ ਹਾਈਡਰੋਜਨ ਬੰਬ ਭੰਨੂਗਾ, ਜਿਹਦੇ ਵਿੱਚ ਇਹ ਪਤਾ ਲੱਗੂ ਕਿ ਵੋਟਾਂ ਚੋਰੀ ਕਿਵੇਂ ਕਰਦੇ ਪਿਛਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਕਈ ਵਾਰੀ ਕਹਿ ਚੁੱਕੇ ਸੀ ਕਿ ਕਦੋਂ, ਤਾਂ ਉਹਨੇ ਕਿਹਾ ਸੀ ਕਿ ਬਿਹਾਰ ਦੀ ਇਲੈਕਸ਼ਨ ਤੋਂ ਪਹਿਲਾਂ।
ਭੰਨੂਗਾ, ਕਿਵੇਂ ਕਰਦੇ ਆ। ਪਹਿਲਾਂ।
ਅੱਜ ਹੈਗੀ ਹੈ ਪੰਜ ਤਾਰੀਖ ਤੇ ਕੱਲ ਨੂੰ ਹੈ ਛੇ।
ਪੰਜ ਤਰੀਕ ਛੇ ਹੈ, ਠੀਕ ਹੈ ਜੀ।
ਕੱਲ ਨੂੰ ਉੱਥੇ ਪਹਿਲੇ ਜਿਹੜੀ ਪੜਾਅ ਦੀ ਪੋਲਿੰਗ ਹੋਣੀ ਹੈ। ਪਹਿਲੇ ਪੜਾਅ ਦੀ ਪੋਲਿੰਗ ਤੋਂ ਐਨ ਪਹਿਲਾਂ ਅੱਜ ਰਾਹੁਲ ਗਾਂਧੀ ਨੇ ਮੀਡੀਆ ਦੇ ਸਾਹਮਣੇ ਆਪਦਾ ਉਹ ਜਿਹੜਾ ਸੀ ਹਾਈਡਰੋਜਨ ਬੰਬ ਭੰਨਤਾ, ਉਹ ਦੱਸਦਾ।
ਜੀ ਹਾਈਡਰੋਜਨ ਬੰਬ ਭੰਨਤਾ ਜੀ।
ਉਹਦੇ ਵਿੱਚ ਉਹ ਦੱਸਦਾ ਕੀ ਹੈ, ਉਹਨੇ ਕਿਹਾ ਕਿ ਜਿਸ ਕਿਸਮ ਦੀ ਇਹਨਾਂ ਨੇ ਹੇਰਾਫੇਰੀ ਪਹਿਲਾਂ ਕੀਤੀ ਹੈ, ਉਹੇ ਜਿਹੀ ਹੇਰਾਫੇਰੀ ਕਰਕੇ ਇਹ ਬਿਹਾਰ ਦੇ ਵਿੱਚ ਚੋਣਾਂ ਜਿੱਤ ਸਕਦੇ ਹੈ। ਇਹ ਉਹਨੇ ਬਿਹਾਰ ਦੇ ਲੋਕਾਂ ਨੂੰ ਇੱਕ ਕਿਸਮ ਦੀ ਵਾਰਨਿੰਗ ਦਿੱਤੀ ਹੈ ਤੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਉਹਨੇ ਸੱਦਾ ਦਿੱਤਾ ਹੈ ਕਿ ਜੈਨ ਜੀ, ਜਿਹੜੀ ਜੈਨ ਜੀ ਨੇ ਕੰਮ ਸ਼ੁਰੂ ਕੀਤਾ ਸੀ ਨੇਪਾਲ ਤੋਂ, ਨੇਪਾਲ ਦੇ ਵਿੱਚ ਵੀ ਉੱਥੇ ਰਾਜ ਪਲਟਾ ਹੋਇਆ।
ਜੀ। ਬਿਲਕੁਲ।
ਉਹ ਤੋਂ ਪਹਿਲਾਂ ਉਹੀ ਰਾਜ ਪਲਟਾ ਜਿਹੜਾ ਹੋਇਆ ਸੀ ਬੰਗਲਾਦੇਸ਼ ਦੇ ਵਿੱਚ, ਤੇ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਨੂੰ ਆਪਣਾ ਸਾਰਾ ਕੁਝ ਛੱਡ ਕੇ ਭੱਜਣਾ ਪੈ ਗਿਆ ਸੀ, ਉਹਨੇ ਇੰਡੀਆ 'ਚ ਪਨਾਹ ਲਈ ਹੋਈ ਹੈ।
ਬੰਗਲਾਦੇਸ਼ 'ਚ ਵੀ ਹੋਇਆ। ਭੱਜਣਾ ਇੰਡੀਆ 'ਚ ਬਿਲਕੁਲ।
ਨੇਪਾਲ ਦੇ ਵਿੱਚ ਤਾਂ ਫਿਰ ਜਿਹੜਾ ਦੇਖਿਆ ਤੁਹਾਨੂੰ ਪਤਾ ਵੀ ਉਹ ਵਜ਼ੀਰਾਂ ਨੂੰ ਲੋਕ ਕੁੱਟ ਰਹੇ ਸੀਗੇ, ਉਹ ਛੱਡ ਛੱਡ ਭੱਜ ਰਹੇ ਸੀ, ਤੇ ਫਿਰ ਉੱਥੇ ਇੱਕ ਨਵੀਂ ਸਰਕਾਰ ਬਣੀ।
ਕੁੱਟ ਰਹੇ ਆ ਜੀ, ਬਿਲਕੁਲ। ਛੱਡ ਭੱਜ
ਮਤਲਬ ਵੀ ਨੌਜਵਾਨ ਪੀੜ੍ਹੀ ਜਿਹੜੀ ਨੌਜਵਾਨ ਸ਼ਕਤੀ ਹੈ, ਪੰਦਰਾਂ ਸੋਲਾਂ ਸਾਲਾਂ ਤੋਂ ਲੈ ਕੇ ਬੱਤੀ ਤੇਤੀ ਸਾਲ ਵਾਲੇ, ਉਹਨਾਂ ਨੂੰ ਸੱਦਾ ਦਿੱਤਾ ਕਿ ਲੋਕਤੰਤਰ ਨੂੰ ਬਚਾਉਣਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਭਾਈ, ਤੁਹਾਡੇ ਤੇ। ਨਾਲ ਉਹਨੇ ਇਹ ਨਹੀਂ ਵੀ ਇਕੱਲਾ ਉਹਨਾਂ ਬੱਚਿਆਂ ਨੂੰ ਕਿਹਾ ਵਾ, ਉਹਨੇ ਨਾਲ ਫਿਰ ਜਿਹੜੀ ਹੈ ਆਮ ਲੋਕਾਂ ਨੂੰ, ਜਿਹੜੀ ਜਿਹਨੂੰ ਆਪਾਂ ਸਿਵਲ ਸੁਸਾਇਟੀ ਕਹਿ ਦਿੰਦੇ ਹਾਂ, ਉਹਨਾਂ ਨੂੰ ਵੀ ਸੱਦਾ ਦਿੱਤਾ। ਅੱਜ ਜਿਹੜਾ ਉਹਨੇ ਭੰਨਿਆ ਬੰਬ, ਉਹ ਬੰਬ ਦੇ ਵਿੱਚੋਂ, ਹਾਈਡਰੋਜਨ ਬੰਬ ਦੇ ਵਿੱਚ ਇਹ ਕਹਿੰਦਾ ਕਿ ਟੋਟਲ ਹਰਿਆਣੇ ਦੇ ਵਿੱਚ ਦੋ ਕਰੋੜ ਵੋਟਾਂ ਹੈ।
ਬੰਬ ਜੀ। ਅੱਛਾ ਜੀ।
ਦੋ ਕਰੋੜ ਵੋਟਾਂ ਦੇ ਵਿੱਚੋਂ ਕਹਿੰਦਾ ਅਸੀਂ ਸਿਰਫ ਤੇ ਸਿਰਫ ਬਾਈ ਹਜ਼ਾਰ ਵੋਟਾਂ ਨਾਲ ਕਾਂਗਰਸ ਪਾਰਟੀ ਹਾਰੀ ਹੈ, ਜਦੋਂ ਕਿ ਸਾਰੀਆਂ ਜਿਹੜੀ ਐਗਜ਼ਿਟ ਪੋਲ ਤੇ ਸਾਰੇ ਪ੍ਰੀ ਪੋਲ, ਇਹ ਸਾਰੇ ਦੇ ਸਾਰੇ ਚੈਨਲ ਇਹ ਗੱਲ ਕਹਿੰਦੇ ਸੀ ਕਿ ਕਾਂਗਰਸ ਪਾਰਟੀ ਇੱਥੇ ਜਿੱਤ ਰਹੀ ਹੈ ਤੇ ਚੰਗੀ ਤਰ੍ਹਾਂ ਜਿੱਤ ਰਹੀ ਹੈ, ਪੂਰੀ ਮੈਜੋਰਿਟੀ ਆ ਰਹੀ ਹੈ।
ਜੀ ਜੀ ਜਿੱਤ ਰਹੀ ਹੈ, ਬਿਲਕੁਲ
ਈਵਨ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ ਆਪ ਵੀ ਮੰਨਦੇ ਸੀ ਕਿ ਸਾਡੀ ਜਿਹੜੀ ਹੈਗੀ ਹੈ ਜਿੱਤ ਨਹੀਂ ਹੋਣੀ, ਅਸੀਂ ਇੱਥੋਂ ਹਾਰਾਂਗੇ, ਕਾਂਗਰਸ ਪਾਰਟੀ ਦੀ ਜਿੱਤ ਬਣੂ, ਕਿਉਂਕਿ ਇਹ ਤੀਜੀ ਵਾਰੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਉੱਥੇ।
ਜੀ।
ਦੋ ਵਾਰੀ ਪਹਿਲਾਂ ਬਣ ਗਈ ਸੀ, ਦਸ ਸਾਲ ਦੀ ਐਂਟੀ ਇਨਕੰਬੈਂਸੀ ਬਹੁਤ ਹੁੰਦੀ ਹੈ, ਪਰ ਜਦੋਂ ਦੇਖਿਆ ਰਿਜ਼ਲਟ ਆ ਗਿਆ।
ਬਹੁਤ।
ਰਾਹੁਲ ਗਾਂਧੀ ਨੇ ਜਿਹੜੀ ਉੱਥੇ ਮਿਸਾਲ ਦਿੱਤੀ ਹੈ, ਉਹ ਕਹਿੰਦਾ ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ, ਛੇ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜੇ ਮੁੱਖ ਮੰਤਰੀ ਹੈ ਹਰਿਆਣੇ ਦੇ ਨਾਇਬ ਸਿੰਘ ਸੈਣੀ, ਉਹ ਮੀਡੀਆ ਨਾਲ ਗੱਲਬਾਤ ਕਰੀ ਜਾਂਦੇ ਆ, ਸਾਹਮਣੇ ਮੀਡੀਆ ਵਾਲੇ ਬੈਠੇ।
ਛੇ ਅਕਤੂਬਰ ਦੋ ਹਜ਼ਾਰ ਚੌਵੀ ਜੀ,
ਉਹ ਕਹਿੰਦਾ ਵੀ ਅਸੀਂ ਜਿੱਤਾਂਗੇ,
ਅੱਛਾ ਜੀ,
ਉਹ ਕਹਿੰਦਾ ਅਸੀਂ ਜਿੱਤਾਂਗੇ, ਤੇ ਨਾਲ ਉਹ ਹੱਸਦਾ ਹੈ, ਅਸੀਂ ਸਾਰੇ ਪ੍ਰਬੰਧ ਕੀਤੇ ਹੋਏ, ਵਿਵਸਥਾ, ਹਿੰਦੀ ਚ ਉਹਨੇ ਕਿਹਾ ਵਿਵਸਥਾ, ਸਭ ਵਿਵਸਥਾਏਂ ਕੀ ਹੈ, ਮਤਲਬ ਸਾਰੇ ਪ੍ਰਬੰਧ ਅਸੀਂ ਕੀਤੇ ਹੋਏ ਹੈ।
ਕੀਤੇ ਹੋਏ ਹੈ।
ਇਹ ਜਿਹੜੀ ਗੱਲ ਕੀਤੀ ਉਹਦੀ ਹੱਸਦੇ ਦੀ ਵੀਡੀਓ ਵੀ ਉਹਨੇ ਜਾਰੀ ਕੀਤੀ ਵੀ ਆਹ ਦੇਖੋ, ਇਹ ਗੱਲ ਕਰਕੇ ਪਹਿਲਾਂ ਹੀ ਬੋਲ ਗਿਆ ਤੇ ਸਾਰਾ ਕੁਝ ਹੋ ਗਿਆ।
ਆਹ ਦੇਖੋ, ਬੋਲ ਪਹਿਲੇ ਬੋਲ ਗਏ ਜੀ।
ਹੁਣ ਜਿਹੜੇ ਉਹਨੇ ਸਬੂਤ ਦਿੱਤੇ ਆ ਪ੍ਰਵਿੰਦਰ, ਸਬੂਤ ਬੜੇ ਜ਼ਬਰਦਸਤ ਹੈ।
ਅੱਛਾ ਜੀ
ਉਹਨੇ ਦੱਸਤਾ ਵੀ ਇਹ ਵਾਕਈ ਚੋਰੀ ਹੋਈ ਹੈ।
ਜੀ।
ਉਹ ਕਹਿੰਦਾ ਵੀ ਪੱਚੀ ਲੱਖ ਵੋਟ ਤਾਂ ਇੱਥੇ ਬਣਾਈ ਹੈ ਜਿਹੜੀ ਜਾਲੀ,
ਅੱਛਾ ਜੀ,
ਜਿਹੜੇ ਬੰਦੇ ਐਗਜ਼ਿਸਟ ਹੀ ਨਹੀਂ ਕਰਦੇ ਹਰਿਆਣੇ 'ਚ, ਤੇ ਲਗਭਗ ਕਹਿੰਦੇ ਵੀ ਸਾਢੇ ਤਿੰਨ ਲੱਖ ਵੋਟ ਜਿਹੜੇ ਕਾਂਗਰਸ ਪਾਰਟੀ ਨੂੰ ਪੈ ਸਕਦੇ ਸੀ ਉਹ ਕੱਟੇ ਗਏ।
ਹਰਿਆਣੇ 'ਚ ਜੀ। ਜੀ। ਕੱਟੇ ਗਏ
ਇਹ ਪੱਚੀ ਲੱਖ ਤੋਂ ਕਹਿੰਦਾ ਵੱਧ ਬਣ ਸਕਦੇ ਹੈ, ਪਰ ਮੈਂ ਸਿਰਫ ਤੇ ਸਿਰਫ ਜਿਹੜੇ ਕਹਿੰਦਾ ਮੇਰੇ ਕੋਲ ਸਬੂਤ ਆ, ਮੈਂ ਉਹਨਾਂ ਪੱਚੀ ਲੱਖਾਂ ਦੀ ਗੱਲ ਕਰਦਾ।
ਜੀ। ਉਹ ਉਹਨਾਂ ਉਹਨਾਂ
ਭਈ ਇਹ ਸਬੂਤ ਤੁਹਾਡੇ ਸਾਹਮਣੇ, ਸਬੂਤ ਉਹ ਰੱਖੀ ਬੈਠਾ ਹੈ ਪੱਚੀ ਲੱਖ ਦੇ, ਤੇ ਨਾਲ ਉਹ ਜਿਹੜਾ ਆਨਲਾਈਨ ਸਾਰਾ ਕੁਝ ਜਿਹੜਾ ਔਨ ਕੈਮਰਾ ਉਹ ਦਿਖਾਈ ਜਾਂਦਾ ਵੀ ਆਹ ਦੇਖੋ ਜੀ ਇੱਥੇ ਆਹ ਕੁਛ ਆਉਂਦਾ।
ਪੱਚੀ ਲੱਖ ਦੇ ਦਿਖਾਈ ਆ, ਆ ਦੇਖੋ
ਉਹਦੇ ਵਿੱਚ ਉਹਨੇ ਕਿਹਾ ਕਿ ਐਂ ਕਰਕੇ ਇਹਨਾਂ ਨੇ ਕੀਤਾ। ਉਹਨੇ ਫਿਰ ਅਗਲੀ ਗੱਲ ਕੀਤੀ ਹੈ ਬਰਾਜ਼ੀਲੀ ਮਾਡਲ।
ਜੀ।
ਉਹ ਬਰਾਜ਼ੀਲੀ ਮਾਡਲ ਉਹਨੇ ਦਿਖਾਇਆ ਵੀ ਆ ਬਰਾਜ਼ੀਲੀ ਮਾਡਲ ਦੇਖੋ ਕੀ ਹੈ। ਇੱਕ ਲੜਕੀ ਹੈ ਬਰਾਜ਼ੀਲ ਦੀ, ਮਾਡਲ ਹੈ, ਤਸਵੀਰ ਮਾਡਲ ਦੀ ਲੱਗੀ ਵੀ ਹੈ,
ਜੀ ਜੀ, ਠੀਕ ਹੈ ਜੀ।
ਤੇ ਵੋਟ ਸੀਮਾ, ਕਮਲਾ, ਸ਼ਿਮਲਾ, ਸ਼ਿਮਲਾ
ਅੱਛਾ ਜੀ,
ਉਹ ਵੋਟਾਂ ਉਹ ਬਣੀਆਂ ਵੀ, ਤਸਵੀਰ ਉਹਦੀ ਹੈ, ਵੋਟਾਂ ਉਹਦੀਆਂ, ਔਰ ਦਸ ਬੂਥਾਂ ਤੇ ਬਾਈ ਵਾਰ ਵੋਟ ਪੈਂਦੀ ਹੈ ਉਸ ਨਾਲ, ਉਸੇ ਉਸੇ ਤਸਵੀਰ ਨਾਲ ਉਹੀ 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 ਵੋਟ ਪੈਂਦੀ ਹੈ ਬਾਈ।
ਠੀਕ ਹੈ ਜੀ। ਵੋਟਾਂ ਉਹਦੀਆਂ ਉਹ ਸਿੱਕੇ ਨਾਲ ਹੀ। ਬਿਲਕੁਲ ਬਿਲਕੁਲ।
ਉਹ ਕਹਿੰਦਾ ਵੀ ਇਹ ਲੱਭੋ ਕੌਣ ਹੈ, ਮੀਡੀਆ ਨੂੰ ਕਿਹਾ ਉਹਨੇ ਲੱਭੋ ਕੌਣ ਹੈ, ਮੀਡੀਆ ਨੂੰ ਕੋਈ ਪਤਾ ਨਹੀਂ ਲੱਗਦਾ।
ਲਵ
ਫਿਰ ਉਹਨੇ ਅਖੀਰ ਦੇ ਵਿੱਚ ਦੱਸਿਆ ਕਿ ਇਹ ਬੀਬੀ ਜਿਹੜੀ ਹੈ ਬ੍ਰਾਜ਼ੀਲ ਦੀ ਇੱਕ ਮਾਡਲ ਹੈ, ਬ੍ਰਾਜ਼ੀਲ ਦੀ ਮਾਡਲ ਨੂੰ ਤੁਸੀਂ ਸਾਹਮਣੇ ਰੱਖ ਕੇ ਤੇ ਉੱਥੇ ਵੋਟਾਂ ਹੋਰ ਪਾਉਣੇ।
ਮਾਡਲ ਹੈ।
ਹੁਣ ਇਹਦੇ ਨਾਲ ਹੀ ਅਗਲੀ ਗੱਲ ਉਹਨੇ ਪੇਸ਼ ਕੀਤੀ ਹੈ, ਯੂਪੀ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵੋਟ ਵੀ ਬਣੇ ਹੋਏ, ਵਰਕਰਾਂ ਦੇ ਵੋਟ ਵੀ ਬਣੇ ਹੋਏ।
ਅੱਛਾ ਜੀ, ਵਰਕਰਾਂ ਦੇ ਬਣੇ, ਬਿਲਕੁਲ ਜੀ।
ਇਹ ਹੁਣ ਜਿਹੜੇ ਵੋਟ ਬਣੇ ਹੋਏ ਆ, ਅਗਲੀ ਗੱਲ ਹੈ ਕਿ ਵੋਟਾਂ ਪੈਂਦੀਆਂ ਕਿਵੇਂ, ਦੇਖਣ ਵਾਲੀ ਗੱਲ ਇਹ ਵੋਟਾਂ ਕਿਵੇਂ ਪੈਂਦੀਆਂ।
ਕਿਵੇਂ ਪੈਂਦੀਆਂ
ਵੋਟਾਂ ਹੁਣ ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਪੋਲਿੰਗ ਹੁੰਦੀ ਹੈ ਸ਼ਾਮ ਨੂੰ ਪੰਜ ਵੱਜ ਗਏ, ਪੰਜ ਵਜੇ ਤੱਕ ਜਿੰਨੇ ਲੋਕ ਲਾਈਨਾਂ 'ਚ ਲੱਗੇ ਖੜੇ ਹੁੰਦੇ ਉਹਨਾਂ ਲੋਕਾਂ ਨੂੰ ਇਜਾਜ਼ਤ ਹੁੰਦੀ ਹੈ ਕਿ ਤੁਸੀਂ ਵੜ ਜਾਓ ਅੰਦਰ, ਫਾਟਕ ਲਾ ਦਿੰਦੇ ਆ, ਗੇਟ ਲਾ ਦਿੰਦੇ ਆ, ਤੇ ਇਹ ਵੋਟਾਂ ਭੁਗਤਣਗੀਆਂ ਭਾਵੇਂ ਰਾਤ ਦੇ ਗਿਆਰਾਂ ਵੱਜ ਜਾਣ।
ਜੀ? ਜੀ ਜੀ
ਉਹ ਟਾਈਮ ਜਿਹੜਾ ਹੁੰਦਾ ਉਸ ਤੋਂ ਬਾਅਦ ਜਿਹੜੀਆਂ ਵੋਟਾਂ ਭੁਗਤਦੀਆਂ ਉਹਦੇ ਵਿੱਚ ਕਿੰਨਾ ਕੁ ਵਾਧਾ ਹੁੰਦਾ, ਟੋਟਲ ਵੋਟ ਦਾ ਇੱਕ ਅੱਧਾ ਪਰਸੈਂਟ ਵਾਧਾ ਹੋ ਜਾਂਦਾ, ਇਹ ਤੋਂ ਵੱਧ ਨਹੀਂ ਹੁੰਦਾ।
ਬਸ ਬਿਲਕੁਲ ਜੀ।
ਲੇਕਿਨ ਆਪਾਂ ਪਿਛਲੇ ਸਮੇਂ 'ਚ ਦੇਖਿਆ ਕਿ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ ਹੋਣ ਦੇ ਆਮ ਤੌਰ ਦੇ ਉੱਤੇ ਮੈਂ ਤਾਂ ਜਦੋਂ ਪਰਚੀਆਂ ਨਾਲ ਹੁੰਦੇ ਸੀ ਉਦੋਂ ਵੀ ਕਾਊਂਟਿੰਗ ਦੇ ਵਿੱਚ ਬੈਠਦਾ ਰਿਹਾ।
ਜੀ
ਆਮ ਤੌਰ ਦੇ ਉੱਤੇ ਕੀ ਹੁੰਦਾ ਵੀ ਰਾਤ ਦੇ ਦਸ ਗਿਆਰਾਂ ਵਜੇ ਤੱਕ ਫਾਈਨਲ ਰਿਜ਼ਲਟ ਬਣ ਜਾਂਦਾ, ਅਗਲੇ ਦਿਨ ਸਵੇਰ ਚੜ੍ਹਨ ਵੇਲੇ ਟੀਵੀ ਚੈਨਲਾਂ ਤੇ ਸਾਰੇ ਕਿ ਇੰਨੇ ਪਰਸੈਂਟੇਜ ਵੋਟ ਹੋ ਗਈ।
ਬਣ ਜਾਂਦਾ, ਹੋ ਗਈ ਜੀ।
ਇੱਥੇ ਦੋ ਦਿਨ ਚੱਲਦਾ ਰਹਿੰਦਾ ਕੰਮ ਵੀ ਅਸੀਂ ਜੇ ਜੇ ਉਹ ਅੰਕੜੇ ਕਰਦੇ ਅੰਕੜੇ ਕਰਦੇ, ਉਹ ਫਿਰ ਜਿੱਥੇ ਜਿੱਥੇ ਉਹ ਬਣੀਆਂ ਹੁੰਦੀਆਂ ਉਹ ਵੋਟਾਂ, ਉਹ ਨਹੀਂ ਆਉਂਦੀ ਵੀ ਉਹ ਕੁੜੀ ਵੋਟ ਪਾਉਣ ਵਾਸਤੇ ਆਉਂਦੀ ਹੈ ਜਾਂ ਕੁੜੀਆਂ ਵੋਟਾਂ ਪਾਉਣ ਵਾਸਤੇ ਆਉਂਦੀ।
ਜੀ ਕੋਡ, ਹਾਂ ਬਿਲਕੁਲ ਕੋਡ।
ਉਹ ਤੋਂ ਬਾਅਦ ਫਿਰ ਕੀ ਹੁੰਦਾ, ਫਿਰ ਲੱਗਦੀ ਹੈ ਵੀ ਨਾਲ ਦੀ ਨਾਲ ਦੱਬੋ ਬੀਜੇਪੀ ਦੇ ਉਹਦੇ ਤੇ।
ਅੱਛਾ ਜੀ,
ਫਰਕ ਜਿੱਥੇ ਹਾ ਮਤਲਬ ਮੁਕਾਬਲਾ ਹੁੰਦਾ ਉੱਥੇ ਅੱਠ ਪਰਸੈਂਟ, ਉਹ ਕਹਿੰਦਾ ਵੀ ਅੱਠਾਂ ਦੇ ਵਿੱਚੋਂ ਇੱਕ ਵੋਟ ਜਾਲੀ ਹੈ, ਅੱਠਾਂ ਦੇ ਵਿੱਚੋਂ ਇੱਕ ਵੋਟ ਜਾਲੀ ਹੈ, ਤਾਂ ਇਹਦਾ ਮਤਲਬ ਹੈ ਵੀ ਜਦੋਂ ਇੰਨੀ ਵੋਟ ਪੈ ਗਈ ਹਰ ਥਾਂ ਦੇ ਉੱਤੇ ਤੇ ਫਿਰ ਉਹ ਜਿੱਤਣਾ ਹੀ ਜਿੱਤਣਾ।
ਅੱਛਾ ਜੀ, ਇੱਕ ਇੱਕ ਜਾਲੀ ਹੈ, ਠੀਕ ਹੈ ਜੀ। ਨੈਚੁਰਲੀ ਹੈ ਜੀ ਤਾਂ
ਹੁਣ ਉਹਨੇ ਜਿਹੜੀ ਗੱਲ ਕਹੀ ਵੀ ਆਹ ਹੇਰਾ ਫੇਰੀ ਹੈ ਤੇ ਆਹ ਸਿਲਸਿਲਾ ਤੇ ਆਹ ਪਏ ਆ ਸਬੂਤ, ਇਹਦਾ ਜਵਾਬ ਦੇਵੇ ਗਿਆਨੇਸ਼ ਕੁਮਾਰ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਹੈ।
ਜੀ। ਜੀ ਲਿਖ ਜੀ
ਵੱਡਾ ਦੋਸ਼ ਰਾਹੁਲ ਗਾਂਧੀ ਨੇ ਇਹ ਲਾਇਆ ਕਿ ਜਿਹੜੀ ਇਹ ਵੋਟ ਚੋਰੀ ਹੋ ਰਹੀ ਹੈ ਨਾ, ਇਹ ਇੰਸਟੀਟਿਊਸ਼ਨਲ ਹੈ, ਮਤਲਬ ਜਿਹੜੀਆਂ ਸੰਸਥਾਵਾਂ ਸੰਸਥਾ ਵੀ ਹੈ, ਸੰਸਥਾਗ੍ਰਸਤ ਜਿਹੜੀ ਹੋ ਰਹੀ ਹੈ।
ਜੀ ਜੀ
ਜੇ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਇਹ ਕਹੀਏ ਵੀ ਜਿਹੜੀਆਂ ਸੰਵਿਧਾਨਕ ਅਥਾਰਟੀਜ਼ ਹੈ ਜਿਹਦੀ ਜ਼ਿੰਮੇਵਾਰੀ ਬਣੀ ਹੈ ਕਿ ਤੁਸੀਂ ਨਿਰਪੱਖ ਚੋਣਾਂ ਕਰਾਉਂਦੇ ਹੋ, ਕਹਿੰਦੇ ਉਹਨਾਂ ਦੀ ਵੀ ਮਿਲੀ ਭਗਤ, ਸਰਕਾਰ ਦੀ ਵੀ ਮਿਲੀ ਭੁਗਤ, ਇਹ ਮਿਲ ਕੇ ਇਹ ਵੋਟਾਂ ਚੋਰੀ ਕਰਦੇ।
ਜੀ ਕਰਾਓ
ਹੁਣ ਵੋਟਾਂ ਚੋਰੀ ਵਾਲੀ ਗੱਲ ਸ਼ਾਇਦ ਆਪਣੇ ਲੋਕਾਂ ਦੀ ਛੇਤੀ ਸਮਝ ਨਾ ਆਵੇ। ਹੁਣ ਮੈਂ ਤੁਹਾਨੂੰ ਇਹਨੂੰ ਮੈਂ ਦੂਜੇ ਤਰੀਕੇ ਨਾਲ ਸਮਝਾਉਣਾ।
ਨਾ, ਹਾਂ ਬਿਲਕੁਲ, ਸਰੋਤਿਆਂ ਦੇ, ਹਾਂਜੀ
ਹਾਂ ਹਾਂ ਉਹ ਦੂਜੇ ਤਰੀਕੇ ਨਾਲ ਸਮਝਾਉਣਾ ਵੀ ਵੋਟ ਚੋਰੀ ਕਿਵੇਂ ਹੁੰਦੀ ਹੈ।
ਜੀ ਬਿਲਕੁਲ
ਇਹ ਤਾਂ ਨਹੀਂ ਵੀ ਉਹ ਐਂ ਕੱਢ ਲੈਂਦੇ ਵੋਟ ਚੋਰੀ ਹੁੰਦੀ, ਵੋਟਾਂ ਜਾਲੀ ਬਣਾ ਲਈਆਂ, ਭੁਗਤਾਉਣੀਆਂ ਕਿਵੇਂ ਭੁਗਤਾ ਲਈਆਂ। ਆਪਣੇ ਨਾ ਪੁਰਾਣੇ ਜ਼ਮਾਨੇ 'ਚ ਜਦੋਂ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਹੁੰਦੀਆਂ ਸੀ, ਕਈ ਕਈ ਪਿੰਡ ਇਹੋ ਜਿਹੇ ਹੁੰਦੇ ਸੀ ਜਿੱਥੇ ਪੀੜ੍ਹੀ ਦਰ ਪੀੜ੍ਹੀ ਦੁਸ਼ਮਣੀ ਚੱਲਦੀ ਹੁੰਦੀ ਸੀ, ਉੱਥੇ ਲਗਭਗ ਦੋਨਾਂ ਧਿਰਾਂ ਨੇ ਆਪੋ ਆਪਣੇ ਲਾਇਸੈਂਸ ਬਣਾਏ ਹੁੰਦੇ ਸੀ।
ਜੀ, ਬਿਲਕੁਲ ਜੀ।
ਜਿਹੜੇ ਬੰਦੇ ਚੁਸਤ ਚਲਾਕ ਹੁੰਦੇ ਸੀ ਨਾ, ਉਹ ਕੀ ਕਰਦੇ ਸੀ ਵੀ ਜਿਹੜਾ ਹੀ ਉਹਨਾਂ ਕੋਲੇ ਬੋਰ ਦਾ ਵੈਪਨ ਹੈ, ਮੰਨ ਲਓ ਵੀ ਪਿਸਟਲ ਹੈ ਜਾਂ ਰਿਵਾਲਵਰ ਹੈ, ਉਹ ਬੱਤੀ ਬੋਰ ਦਾ ਹੈ ਤੇ ਬੱਤੀ ਬੋਰ ਦਾ ਨਾਲ ਦੀ ਨਾਲ ਹੀ ਉਹ ਇੱਕ ਨਜਾਇਜ਼ ਲੈ ਲੈਂਦੇ, ਉਹਦਾ ਪ੍ਰਬੰਧ ਕਰ ਲੈਂਦੇ।
ਬਾਰਾਂ ਬੋਰਾ ਜਾਂ ਜੀ, ਨਹੀਂ ਠੀਕ ਹੈ,
ਜੇ ਬਾਰਾਂ ਬੋਰ ਬੰਦੂਕ ਹੈ ਤੇ ਬਾਰਾਂ ਬੋਰ ਦਾ ਪ੍ਰਬੰਧ ਕਰ ਲੈਂਦੇ।
ਠੀਕ ਹੈ,
ਉਹ ਉਹਨੂੰ ਆਪਾਂ ਉਹਨੂੰ ਆਮ ਤੌਰ ਤੇ ਪੇਂਡੂ ਭਾਸ਼ਾ ਚ ਉਹਨੂੰ ਕਹਿੰਦੇ ਇਹਦੇ ਕੋਲ ਚੋਰੀ ਦਾ ਅਸਲਾ ਹੈ, ਉਹ ਚੋਰੀ ਦੀ ਬੰਦੂਕ ਹੋ ਗਈ, ਚੋਰੀ ਦਾ ਪਿਸਤੌਲ ਹੋ ਗਿਆ।
ਚੋਰੀ ਦਾ ਅਸਲਾ, ਠੀਕ ਹੈ ਜੀ,
ਜਦੋਂ ਉਹਨਾਂ ਨੂੰ ਪਤਾ ਵੀ ਆਪਾਂ ਕੁਝ ਕਰਨ ਕਰਨਾ ਹੈ, ਬੰਦਾ ਮਾਰਨਾ ਹੈ, ਆਪਦਾ ਦੁਸ਼ਮਣ ਮਾਰਨਾ ਹੈ, ਆਪਣਾ ਅਸਲਾ ਉਹ ਥਾਣੇ 'ਚ ਜਮ੍ਹਾਂ ਕਰਵਾ ਦਿੰਦੇ ਜਾਂ ਕਿਸੇ ਮਤਲਬ ਗਨ ਹਾਊਸ ਜਮ੍ਹਾਂ ਕਰਾ ਦਿੰਦੇ ਤੇ ਉਹਨਾਂ ਦੇ ਕੋਲੇ ਹੈਗਾ ਉਹੀ ਅਸਲਾ ਉਹਦੇ ਵਰਗਾ, ਕਿਸੇ ਨੂੰ ਕੀ ਪਤਾ ਲੱਗਦਾ ਵੀ ਇਹਦੇ ਨੰਬਰ ਕੀ ਪਾਇਆ ਵਾ।
ਜੀ ਠੀਕ ਹੈ ਜੀ, ਜੀ। ਕੀ ਪਾਇਆ ਹੋਇਆ
ਉਹ ਸਾਹਮਣੇ ਤੜਾਤੜ ਗੋਲੀਆਂ ਮਾਰ ਕੇ ਬੰਦਾ ਮਾਰ ਦਿੰਦੇ ਤੇ ਬੰਦਾ ਮਾਰਨ ਤੋਂ ਬਾਅਦ ਭੱਜ ਜਾਂਦੇ ਤੇ ਉਹ ਵੈਪਨ ਜਿਹੜਾ ਹੈਗਾ ਆਪਦਾ ਮਾਰਦੇ ਖੂਹ ਖਾਤੇ 'ਚ, ਜਿਹੜੇ ਆਪਦੇ ਅਸਲੀ ਵੈਪਨ ਆ ਉਹ ਕਢਾ ਲੈਂਦੇ ਗਨ ਹਾਊਸ ਦੇ ਵਿੱਚੋਂ ਕਢਾ ਕੇ, ਤੇ ਫਿਰ ਉਹ ਕੀ ਕਰਦੇ, ਉਹ ਥਾਣੇ ਨਹੀਂ ਜਾਂਦੇ, ਕਿਉਂਕਿ ਜੇ ਪੁਲਿਸ ਕੋਲੇ ਚਲੇ ਜਾਣ ਤਾਂ ਪੁਲਿਸ ਤਾਂ ਫਿਰ ਪ੍ਰਬੰਧ ਕਰ ਲੈਂਦੀ ਹੈ ਨਾ, ਉਹ ਜਿਹੜਾ ਵੈਪਨ ਫੜਦੀ ਹੈ ਉਹਦੇ ਵਿੱਚ ਕਾਰਤੂਸ ਪਾ ਕੇ ਪੁਲਿਸ ਆਪਣੇ ਲੈਵਲ ਤੇ ਚਲਾ ਕੇ ਤੇ ਲੈਬ ਦੇ ਵਿੱਚ ਉਹ ਭੇਜ ਦਿੰਦੇ ਆ ਵੀ ਆਹ ਦੇਖੋ ਜੀ ਆਹ ਕਾਰਤੂਸ ਇਹਦੇ ਵਿੱਚੋਂ ਚੱਲੇ, ਪਰ ਉਹ ਉੱਥੇ ਨਹੀਂ ਜਾਂਦੇ, ਸਿੱਧਾ ਫਿਰ ਕੀ ਕਰਦੇ ਆ, ਉਹ ਚਲੇ ਜਾਂਦੇ ਆ ਅਦਾਲਤ 'ਚ।
ਜੀ, ਉਹ ਤਾਂ ਬਿਲਕੁਲ ਜੀ, ਕਢਾ ਲੈਂਦੇ ਜੀ, ਹਾਂ ਭੇਜ ਦਿੰਦੇ ਆ ਬਿਲਕੁਲ ਜੀ, ਕੋਰਟ 'ਚ ਪੇਸ਼ ਹੋ ਜਾਂਦੇ
ਅਦਾਲਤ 'ਚ ਕੋਰਟ 'ਚ ਪੇਸ਼ ਹੁੰਦੇ ਆਪਦੇ ਵਕੀਲ ਰਾਹੀਂ ਕਹਿੰਦੇ ਜੀ ਆਹ ਲਓ ਸਾਡਾ ਅਸਲਾ, ਸਾਡੇ ਤੇ ਹੋਇਆ ਪਰਚਾ ਦਰਜ, ਇਹ ਝੂਠਾ ਪਰਚਾ ਦਰਜ ਕੀਤਾ ਤੇ ਜਨਾਬ ਸਾਨੂੰ ਜੇਲ੍ਹ ਭੇਜ ਦਿਓ।
ਆ। ਲਓ ਜੀ,
ਉਹ ਜੇਲ੍ਹ ਭੇਜ ਦਿੰਦੇ ਆ, ਅਦਾਲਤ ਉਹਨੂੰ ਸੀਲ ਕਰ ਦਿੰਦੀ ਹੈ।
ਠੀਕ ਹੈ ਜੀ।
ਜਿਹੜੀ ਅਦਾਲਤ ਨੇ ਸੀਲ ਕਰਤੀ ਜਿਹੜੀ ਜਿਹੜੀ ਬੰਦੂਕ ਜਾਂ ਪਿਸਤੌਲ ਜਾਂ ਕੋਈ ਰਿਵਾਲਵਰ, ਉਹ ਫਿਰ ਉੱਥੇ ਜਾਣਾ, ਉਹ ਸਾਬਤ ਹੀ ਨਹੀਂ ਹੁੰਦਾ, ਉਹ ਮਰਿਆ ਕਿਸੇ ਹੋਰ ਨਾਲ ਹੁੰਦਾ, ਸਾਬਤ ਜਿਹੜਾ ਉੱਥੇ ਜਿਹੜਾ ਕਾਰਤੂਸ ਸਿੱਟਿਆ ਹੁੰਦਾ ਉੱਥੇ ਉਹਨਾਂ ਨੇ, ਪੁਲਿਸ ਤਾਂ ਕਿਹੜਾ ਉਹ ਕਾਰਤੂਸ ਚੱਕ ਕੇ ਉਹੀ ਕਰਦੀ ਹੈ ਜਿਹੜਾ ਮੌਕੇ ਤੇ ਸਿੱਟਿਆ ਉਹ ਉਹਦੇ ਨਾਲ ਮੈਚ ਨਹੀਂ ਕਰਦਾ ਤੇ ਉਹ ਬੰਦੇ ਬਰੀ ਹੋ ਜਾਂਦੇ।
ਨਹੀਂ ਹੁੰਦਾ, ਨੈਚੁਰਲੀ ਹੈ ਜੀ ਕੋਈ, ਬਿਲਕੁਲ ਬਿਲਕੁਲ ਜੀ, ਅੱਛਾ ਬਿਲਕੁਲ ਜੀ, ਉਹ ਮੈਚ ਨਹੀਂ ਕਰਦਾ ਜੀ, ਮੈਚ ਨਹੀਂ ਕਰਦਾ, ਵਧੀਆ,
ਮਤਲਬ ਜਿਵੇਂ ਚੋਰੀ ਦਾ ਪਿਸਤੌਲ ਹੁੰਦਾ, ਇਹ ਚੋਰੀ ਦੀ ਵੋਟ ਨਾਲ, ਵੋਟ ਚੋਰੀ ਨਹੀਂ ਕੀਤੀ ਜਾਂਦੀ, ਐ ਨਹੀਂ ਵੀ ਕੱਢੀਆਂ ਜਾਂਦੀਆਂ ਵੋਟਾਂ ਨੂੰ, ਚੋਰੀ ਦੀ ਵੋਟ ਜਿਹੜੀ ਹੈ ਨਾ, ਚੋਰੀ ਦੀ ਵੋਟ ਪਾ ਕੇ ਭੁਗਤਾ ਕੇ ਤੇ ਉਹ ਐਂ ਜਿੱਤਦੇ।
ਬਿਲਕੁਲ ਜੀ, ਬਾਹਰ ਕੱਢੀਆਂ ਜਾਂਦੀਆਂ, ਉਹ ਤਰੀਕਾ ਜੀ ਇਹਨਾਂ ਦਾ
ਹੁਣ ਇਹ ਜਿਹੜੀ ਆ ਬ੍ਰਾਜ਼ੀਲ ਦੀ ਬੀਬੀ ਹੈ, ਉਹ ਇੱਕ ਮਾਡਲ ਹੈ ਤੇ ਮਾਡਲ ਦਾ ਨਾਂ ਲਾ ਕੇ ਕਿੱਥੋਂ ਕਿੱਥੋਂ ਪੜ੍ਹੋ ਤੁਸੀਂ ਮਾਡਲ ਨੂੰ, ਮਾਡਲ ਤਾਂ ਫਿਰ ਰਹਿੰਦੀ ਨਹੀਂ।
ਜੀ, ਮਾਡਲ ਹੈ, ਦੇਖ ਲਓ ਜੀ, ਬਾਈ ਬਾਈ ਪੱਚੀ ਪੱਚੀ ਵੋਟਾਂ ਬਣਾਈ ਬੈਠੇ
ਹਾਂ, ਬਾਈ ਬਾਈ ਵੋਟਾਂ ਉਹਨੇ ਪਾਈਆਂ, ਦਸ ਥਾਵਾਂ ਤੇ ਪਾਈਆਂ।
ਦਾ ਜੀ ਥਾਂ
ਉਹ ਕਹਿੰਦੇ ਵੀ ਜੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਅਸੀਂ ਸਾਰੇ ਹਾਰੇ ਤਾਂ ਬਾਈ ਹਜ਼ਾਰ ਵੋਟਾਂ ਦੇ ਫਰਕ ਨਾਲ, ਤੇ ਪੱਚੀ ਲੱਖ ਤੇ ਤਿੰਨ ਲੱਖ, ਉਹ ਕਹਿੰਦੇ ਤਿੰਨ ਲੱਖ ਸਾਡੀਆਂ ਕੱਢ ਲਈਆਂ, ਪੱਚੀ ਲੱਖ ਇਹਨਾਂ ਦੀਆਂ ਆਪਦੀਆਂ, ਤੇ ਅਠਾਈ ਲੱਖ ਵੋਟਾਂ ਬਣੀਆਂ, ਅਠਾਈ ਲੱਖ ਵੋਟਾਂ ਦੀ ਚੋਰੀ ਹੈ।
ਆ, ਬਿਲਕੁਲ ਜੀ,
ਉਹ ਕਹਿੰਦੇ ਜਿਹੜਾ ਆਪਣਾ ਸਪਸ਼ਟ ਕਰੇ ਗਿਆਨੇਸ਼ਵਰ ਕੁਮਾਰ, ਚੀਫ ਇਲੈਕਸ਼ਨ ਕਮਿਸ਼ਨਰ।
ਜੀ ਜੀ,
ਹੁਣ ਤੁਹਾਡੇ ਯਾਦ ਹੋਣੇ ਜਦੋਂ ਪਹਿਲੀ ਵਾਰੀ ਇਹਨੇ ਇਲਜ਼ਾਮ ਲਾਏ ਸੀ ਨਾ, ਉਹ ਬੰਗਲੌਰ ਵਾਲਾ ਹੀ ਇਲੈਕਸ਼ਨ ਵਾਲੀ, ਉਦੋਂ ਨਾਲ ਦੀ ਨਾਲ ਹੀ ਗਿਆਨੇਸ਼ਵਰ ਕੁਮਾਰ ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨਰ ਹੈ, ਉਹਨਾਂ ਨੇ ਕਿਹਾ ਸੀ ਮਾਫੀ ਮੰਗ, ਮਾਫੀ ਮੰਗ ਤੂੰ, ਜੇ ਮਾਫੀ ਨਾ ਮੰਗਿਆ ਤਾਂ ਮੈਂ, ਉਹ ਕਹਿੰਦਾ ਮੈਂ ਵਿਰੋਧੀ ਧਿਰ ਦਾ ਆਗੂ ਹਾਂ, ਮੈਂ ਜੋ ਕੁਝ ਕਹਤਾ ਕਹਤਾ, ਤੂੰ ਇਹਦਾ ਜਵਾਬ ਦੇ।
ਬੰਗਲੌਰ ਵਾਲੇ ਇਲੈਕਸ਼ਨ ਵੇਲੇ ਲਾਏ ਜੀ, ਮਾਫੀ ਮੰਗ, ਬਿਲਕੁਲ ਜੀ, ਹਾਂ ਵੀ ਕਾਰਵਾਈ ਕਰਾਂਗੇ, ਜਵਾਬ ਦੇ ਨਹੀਂ ਹੋਈ ਦਾ ਕਾਲ, ਬਿਲਕੁਲ ਜੀ,
ਕਾਰਵਾਈ ਤਾਂ ਕੋਈ ਨਹੀਂ ਹੋਈ, ਇਹਦਾ ਮਤਲਬ ਦਾਲ ਚ ਕਾਲਾ ਸੀ, ਠੀਕ ਹੈ ਨਾ। ਹੁਣ ਉਹਨੇ ਫਿਰ ਕਹਿੰਦਾ ਵੀ ਕਰ ਲੈ ਜੋ ਕੁਝ ਕਰਨਾ, ਆ ਮੇਰੇ ਇਲਜ਼ਾਮ ਲਾ ਕੇ ਤੂੰ ਜਵਾਬ ਦੇ।
ਜੀ ਬਿਲਕੁਲ
ਔਰ ਇਹਦਾ ਜਵਾਬ ਚੋਣ ਕਮਿਸ਼ਨਰ ਨੇ ਨਹੀਂ ਅਜੇ ਤੱਕ ਦਿੱਤਾ।
ਜੀ
ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਪੋਕਸਪਰਸਨ ਹੈ ਕਿਰਨ ਰਿਜੀਜੂ, ਉਹ ਆ ਗਿਆ। ਉਹ ਆ ਕੇ ਕੀ ਕਹਿੰਦਾ?
ਜੀ,
ਕਹਿੰਦਾ ਕੱਲ ਨੂੰ ਤਾਂ ਵੋਟਾਂ ਪੈਣਗੀਆਂ ਦੋ ਦਿਨਾਂ ਨੂੰ।
ਅੱਜ ਰੌਲਾ ਪਾਈ ਜਾਂਦੇ
ਅੱਜ ਇਹ ਕਹਿੰਦਾ ਚਾਹੀਦਾ ਹੈ ਵੀ ਉੱਥੇ ਕੰਮ ਕਰੇ, ਆਪਣੀਆਂ ਵੋਟਾਂ ਵੱਲ ਉਧਰ ਧਿਆਨ ਦੇਵੇ, ਪੁੱਠੇ ਪਾਸੇ ਕਿਉਂ ਤੁਰਿਆ ਫਿਰਦਾ।
ਕੁਝ ਮਤਲਬ ਗੇਮ ਘੁਮਾ ਰਹੇ ਆ।
ਮਤਲਬ ਹਾਂ, ਉਹ ਗੇਮ ਘੁਮਾਉਣ ਦੀ ਗੱਲ ਵਿੱਚ ਪੁੱਠੇ ਪਾਸੇ ਕਿਉਂ ਤੁਰਿਆ ਫਿਰਦਾ, ਤੂੰ ਉਧਰ ਚੱਲ।
ਚਲ।
ਮਤਲਬ ਉਹ ਹੁਣ ਸਿਖਾਉਂਦਾ, ਦੁਸ਼ਮਣ ਨੂੰ ਸਿਖਾਉਂਦਾ ਵੀ ਮੇਰੇ ਖਿਲਾਫ ਤੁਸੀਂ ਇਲੈਕਸ਼ਨ ਕਿਵੇਂ ਲੜਨੀ, ਆ ਮਤਲਬ ਰੋਕਣ ਵਾਲੀ ਗੱਲ ਪੁੱਠੇ ਪਾਸੇ ਬਣ ਗਈ।
ਢਿੱਲੋਂ ਸਾਹਿਬ ਰੋਕ ਰਹੇ ਆ ਉਹਨਾਂ ਨੂੰ, ਮਤਲਬ ਇਹ। ਜੀ ਜੀ
ਲੇਕਿਨ ਜਿਹੜਾ ਚੀਫ ਇਲੈਕਟੋਰਲ ਆਫੀਸਰ ਹੈ ਹਰਿਆਣੇ ਦਾ, ਉਹਦਾ ਆ ਗਿਆ ਜੀ ਬਿਆਨ ਇੱਕ, ਉਹਦਾ ਪਹਿਲਾਂ ਟਵੀਟ ਆ ਗਿਆ, ਕਹਿੰਦਾ ਜੀ ਮੈਂ ਦੱਸੂਗਾ ਤੁਹਾਨੂੰ ਛੇਤੀ।
ਜੀ ਠੀਕ ਹੈ ਜੀ,
ਫਿਰ ਉਹਨੇ ਕੀ ਕੀਤਾ, ਫਿਰ ਉਹਨੇ ਕਰਤਾ ਕੋਈ ਜੀ ਇੰਨੇ ਸਾਨੂੰ ਆਬਜੈਕਸ਼ਨ ਆਏ ਹੈ ਜੀ, ਇੰਨੇ ਵੋਟਾਂ ਬਣਾਉਣ ਵਾਲੇ ਆਏ ਹੈ, ਇੰਨੀਆਂ ਵੋਟਾਂ ਕਟਾਉਣ ਵਾਲੇ ਆਏ ਹੈ, ਇੰਨੇ ਸਾਡੇ ਪੋਲਿੰਗ ਬੂਥ ਹੈ, ਇਹਨਾਂ ਦੀ ਡਿਊਟੀ ਲੱਗੀ ਹੈ ਜੀ ਇੱਥੇ, ਇੰਨੇ ਆ ਤੇ ਇੰਨੇ ਆ। ਉਹ ਆਮ ਤੌਰ ਦੇ ਉੱਤੇ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਇੱਕ ਪ੍ਰੈਸ ਕਾਨਫਰੰਸ ਨਹੀਂ ਕਰ ਦਿੰਦੇ, ਜਿਹੜਾ ਪ੍ਰੈਸ ਬਿਆਨ ਕਰ ਦਿੰਦੇ, ਉਹੀ ਪ੍ਰੈਸ ਪ੍ਰੈਸ ਬਿਆਨ ਜਿਹੜਾ ਪੇਸਟ ਕਰਤਾ, ਉਹੀ ਪ੍ਰੈਸ ਕਰਕੇ ਵੀ ਆਹ ਗੱਲ ਕੀਤੀ ਹੈ।
ਬਿਲਕੁਲ ਜੀ, ਪੇਸਟ ਕਰਤਾ ਜੀ,
ਜਿਹੜੇ ਉਹ ਗੱਲ ਕਹਿੰਦਾ ਵੀ ਆਹ ਦੱਸੋ ਆਹ ਬਰਾਜ਼ੀਲੀ ਮਾਡਲ ਕਿੱਥੋਂ ਆ ਗਈ, ਜਿਹੜੀਆਂ ਬਾਈ ਵੋਟਾਂ ਇਹਦੇ ਨਾਂ ਦੇ ਉੱਤੇ ਪਈਆਂ, ਇਹਦੀ ਤਸਵੀਰਾਂ ਵਾਲੀਆਂ ਪਈਆਂ ਕਿੱਥੇ ਹੈ?
ਬਿਲਕੁਲ ਜੀ। ਇਹ ਨਾ ਇਹ ਕਿਵੇਂ ਕਿੱਥੇ ਹੈ ਜੀ?
ਔਰ ਅਗਲੀ ਗੱਲ, ਜਿਹੜਾ ਉਹਨੇ ਇਹ ਡਾਟਾ ਸਾਰਾ ਕਲੈਕਟ ਕੀਤਾ ਹੈ ਸਾਰੇ ਦਾ ਸਾਰਾ, ਉਹਨੇ ਜਿਹੜੀ ਇਹਨਾਂ ਦੇ ਕੋਲੇ ਆਮ ਤੌਰ ਤੇ ਉਹਦੀ ਡਿਮਾਂਡ ਹੋਈ ਹੁੰਦੀ ਹੈ, ਰਾਹੁਲ ਗਾਂਧੀ ਨੇ ਬੜੇ ਵਾਰੀ ਕਿਹਾ ਮੀਡੀਆ ਦੇ ਵਿੱਚ ਵੀ ਸਾਨੂੰ ਜਿਹੜੀ ਹੈ ਤੁਸੀਂ ਉਹ ਡਾਟਾ ਦਿਓ ਜਿਹੜਾ ਆਪਣੀ ਖਾਸ ਕਰਕੇ ਜਿਹੜੀ ਵੀਡੀਓ ਫੁਟੇਜ ਹੈ, ਵੀਡੀਓ ਫੁਟੇਜ ਦਿੰਦੇ ਨਹੀਂ, ਕਿਉਂਕਿ ਵੀਡੀਓ ਫੁਟੇਜ ਦੇ ਵਿੱਚ ਕਿ ਜਾਲੀ ਪਈਆਂ ਫਿਰ ਪਤਾ ਲੱਗ ਜੂਗਾ।
ਵੀਡੀਓ ਬਿਲਕੁਲ ਦਿੰਦੇ ਨਹੀਂ, ਆਹ ਪਤਾ ਪਤਾ ਲੱਗਦਾ ਜੀ।
ਹਾਂ, ਵੀਡੀਓ ਫੁਟੇਜ ਤਾਂ ਦਿੰਦੇ ਨਹੀਂਗੇ।
ਜੀ
ਉਹ ਕਹਿੰਦਾ ਵੀ ਉਹ ਵੀਡੀਓ ਫੁਟੇਜ ਦੇ, ਉਹ ਕਹਿੰਦੇ ਨਹੀਂ, ਉਹ ਕਹਿੰਦੇ ਚੰਗਾ ਲਿਸਟਾਂ ਦੇ ਦਿਓ ਜਿਹੜੀਆਂ ਰੀਡੇਬਲ ਹੋਣ, ਜਿਹੜੀਆਂ ਮਤਲਬ ਜੰਤਰ ਜਿਹਨੂੰ ਰੀਡੇਬਲ ਕਰ ਲੈਣ।
ਹਾਂ ਬਿਲਕੁਲ ਜੀ, ਰੀਡ ਹੋਈਆਂ ਵੀ ਜੀ। ਜੀ
ਅੱਜ ਦੇ ਜ਼ਮਾਨੇ 'ਚ ਤਾਂ ਜੰਤਰ ਇਹੋ ਜਿਹੇ ਆ ਗਏ ਕਿ ਤੁਸੀਂ ਕਰੋੜ ਵੋਟ ਦਾ ਪਤਾ ਕਰ ਸਕਦੇ ਹੋ ਦੋ ਘੰਟਿਆਂ ਦੇ ਵਿੱਚ ਵੀ ਇਹਨਾਂ 'ਚੋਂ ਜਾਲੀ ਕਿਹੜੀਆਂ ਬਣੀਆਂ ਨਹੀਂ ਬਣੀਆਂ।
ਪਤਾ ਕਰ ਸਕਦੇ ਬਿਲਕੁਲ ਕਿਹੜੀਆਂ ਬਣੀਆਂ ਹੋਈਆਂ, ਬਿਲਕੁਲ।
ਸੋ ਸੱਚਮੁੱਚ ਅੱਜ ਰਾਹੁਲ ਗਾਂਧੀ ਨੇ ਇੱਕ ਅਜਿਹਾ ਪਰਮਾਣੂ ਬੰਬ ਸਿੱਟਤਾ, ਜਾਂ ਆਪਾਂ ਕਹਿੰਦੇ ਹਾਈਡਰੋਜਨ ਬੰਬ ਸਿੱਟਤਾ, ਜਿਹਦੇ ਨਾਲ ਹੱਥਾਂ ਪੈਰਾਂ ਦੀ ਪਈ ਹੋਈ ਹੈ ਭਾਰਤੀ ਜਨਤਾ ਪਾਰਟੀ ਨੂੰ।
ਬੰਬ ਸਿੱਟਤਾ
ਅਗਲੀ ਗੱਲ ਜਿਹੜੀ ਹੈ, ਉਹਨੇ ਸੱਦਾ ਦਿੱਤਾ ਹੈ ਯੂਥ ਨੂੰ।
ਜੀ ਜੀ
ਤੇ ਤੁਸੀਂ ਦੇਖੋ ਪਿਛਲੇ ਦਿਨਾਂ 'ਚ ਜਦੋਂ ਯਾਤਰਾ ਕੱਢੀ ਹੈ ਨਾ ਰਾਹੁਲ ਗਾਂਧੀ ਨੇ ਤੇ ਤੇਜਸਵੀ ਯਾਦਵ ਨੇ, ਉਸ ਵੇਲੇ ਯੂਥ ਦਾ ਜਿਹੜਾ ਹੈਗਾ ਨਾ ਹੁੰਗਾਰਾ ਕਿੱਡਾ ਵੱਡਾ ਹੈ।
ਬਿਲਕੁਲ ਜੀ ਜੀ ਜੀ
ਤੇ ਯੂਥ ਜਦੋਂ ਹੁਣ ਖੜਾ ਹੋਊਗਾ ਨਾ ਕੱਲ ਕੱਲ ਤੋਂ ਲੈ ਕੇ ਅੱਗੇ ਤੱਕ, ਉਹ ਚੋਰੀ ਰੋਕੀ ਵੀ ਜਾ ਸਕਦੀ ਹੈ।
ਜੀ ਜੀ ਜੀ
ਔਰ ਵੋਟਰ ਸੁਚੇਤ ਹੋਇਆ ਤਾਂ ਜਿਹੜੀ ਜਾਲੀ ਵੋਟਿੰਗ ਪੈਣੀ ਹੈ ਜਾਂ ਉਹ ਸਾਰਾ ਕੁਝ ਕਰਨਾ, ਉਹਨੂੰ ਰੋਕਣ ਦੀ ਕੋਸ਼ਿਸ਼ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਜੀ ਬਿਲਕੁਲ ਜੀ
ਤੇ ਮੇਰੇ ਖਿਆਲ ਮੁਤਾਬਕ ਰਾਹੁਲ ਨੇ ਜਿਹੜੀ ਆਪਣੀ ਭੂਮਿਕਾ ਨਿਭਾਉਣੀ ਸੀ ਉਹ ਨਿਭਾਤੀ, ਤੇ ਇਹਦੇ ਤੇ ਹੁਣ ਲੋਕਾਂ ਦੇ ਨਿਰਭਰ ਹੈ ਉਹ ਕੀ ਕਰਦੇ।
ਜੀ। ਮਤਲਬ ਲੋਕ ਲੋਕ ਕੀ ਰਿਜ਼ਲਟ ਦਿੰਦੇ ਆ ਆਉਣ ਵਾਲਾ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਮੇਰੇ ਵੱਲੋਂ ਤੇ ਬਖਤੌਰ ਢਿੱਲੋਂ ਵੱਲੋਂ ਸਾਰੇ ਵੀ ਜਿੰਨੇ ਦੇਸ਼ਾਂ ਦੇ ਪ੍ਰਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਭੈਣ ਭਰਾ ਵੱਸਦੇ ਨੇ, ਗੁਰਪੁਰਬ ਦੀਆਂ ਉਹਨਾਂ ਨੂੰ ਬਾਬਾ ਜਗਤ ਗੁਰੂ ਸਾਡੇ ਗੁਰੂ ਨਾਨਕ ਦੇਵ ਜੀ ਉਹਨਾਂ ਦਾ ਗੁਰਪੁਰਬ ਹੈ, ਅੱਜ ਜਨਮ ਦਿਨ ਹੈ, ਉਹਦੀਆਂ ਲੱਖ ਲੱਖ ਵਧਾਈਆਂ। ਸਾਡਾ ਪੇਜ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।